ਉਹ ਜਿਹੜੇ ਦਵਿੰਦਰ ਬੰਬੀਹਾ ਗੈਂ*ਗ ਦੇ ਨੋਟੋਰੀਅਸ ਸ਼ੂਟਰ ਨੇ, ਉਹਨਾਂ ਨੂੰ ਇਨਫੋਰਮੇਸ਼ਨ ਦੇ ਬੇਸ ਤੇ ਉਹਨਾਂ ਦਾ ਪਿੱਛਾ ਕੀਤਾ ਤੇ ਉਹਨਾਂ ਨੂੰ ਸਰੈਂਡਰ ਕਰਨ ਲਈ ਜਦੋਂ ਰੋਕਿਆ ਗਿਆ ਤੇ ਕਿਹਾ ਗਿਆ, ਤੇ ਉਹਨਾਂ ਨੇ ਦੋਨੇ ਜਿਹੜੇ ਦੋਸ਼ੀ ਸੀਗੇ, ਉਹਨਾਂ ਨੇ ਟੋਟਲ ਪੰਜ ਰੌਂਦ ਪੁਲਿਸ ਪਾਰਟੀ ਤੇ ਫਾਇਰ ਕੀਤੇ। ਪੁਲਿਸ ਪਾਰਟੀ ਨੇ ਬੜੀ ਰਿਸਟ੍ਰੇਂਟ ਦਾ ਪ੍ਰਦਰਸ਼ਨ ਕਰਦੇ ਹੋਏ ਜਦੋਂ ਰਿਟੈਲੀਏਟਰੀ ਫਾਇਰ ਕੀਤਾ ਤੇ ਦੋਨਾਂ ਨੂੰ ਲੋਅਰ ਬਾਡੀ 'ਚ ਬੁਲਟ ਇੰਜਰੀ ਹੋਈ ਹੈ। ਮੁੱਢਲੀ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਦਵਿੰਦਰ ਬੰਬੀਹਾ ਗੈਂ*ਗ ਦੇ ਇਸ਼ਾਰਿਆਂ ਤੇ ਇਹਨਾਂ ਨੇ ਪਟਿਆਲਾ ਰਾਜਪੁਰਾ ਏਰੀਆ ਦੇ ਕਿਸੇ ਵਪਾਰੀ ਦੀ ਕੋਈ ਵੱਡੀ ਵਾਰਦਾਤ ਨੂੰ ਪਹਿਲਾਂ ਮਤਲਬ ਫਿਰੌਤੀ ਮੰਗਦੇ ਸੀ ਉਹਦੇ ਤੋਂ, ਤੇ ਕਿਉਂਕਿ ਉਹਦੇ ਵੱਲੋਂ ਇਨਕਾਰੀ ਸੀਗੀ ਤੇ ਇਸ ਕਰਕੇ ਉਹਨੂੰ ਇਹਨਾਂ ਨੇ ਟਾਰਗੇਟ ਕਰਨਾ ਸੀ। ਤੇ ਮੈਂ ਦੱਸਣਾ ਚਾਹਾਂਗਾ ਕਿ ਇਹਨਾਂ ਦੀ ਅਰੈਸਟ ਜਾਬਤੇ ਅਨੁਸਾਰ ਕਰਕੇ ਪਟਿਆਲਾ ਪੁਲਿਸ ਨੇ ਜਿਹੜੀ ਕੋਈ ਅੱਗੇ ਟਾਰਗੇਟ ਕਿਲਿੰਗ ਹੋਣੀ ਸੀ, ਉਹਨੂੰ ਵੀ ਟਾਲਿਆ ਆ। ਅੱਜ ਜੀ ਅ, ਪਟਿਆਲਾ ਪੁਲਿਸ ਦੀ ਜਿਹੜੀ ਮਾਨਯੋਗ ਡੀਜੀਪੀ ਪੰਜਾਬ ਦੇ ਡਾਇਰੈਕਸ਼ਨਸ ਤੇ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ against gangsters and anti national elements, ਉਸ ਲੜੀ 'ਚ ਸਾਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਜਦੋਂ ਰੋਂਗਲਾ ਪੁਲੀ ਦੀ ਨਹਿਰ ਦੇ ਲਾਗੇ ਐਕਸਚੇਂਜ ਆਫ ਫਾਇਰ the incidence ਹੋਇਆ। ਇੱਥੇ ਐਸਪੀਡੀ ਗੁਰਬੰਸ ਬੈਂਸ ਜੀ, ਡੀਐਸਪੀ ਡੀ ਮਲਹੋਤਰਾ ਜੀ, ਡੀਐਸਪੀ ਸਿਟੀ ਟੂ ਜੰਗਜੀਤ ਜੀ, ਇੰਚਾਰਜ ਸੀਆਈਏ ਪਟਿਆਲਾ ਇੰਸਪੈਕਟਰ ਪ੍ਰਦੀਪ ਬਾਜਵਾ ਤੇ ਐਸਐਚਓ ਤ੍ਰਿਪੜੀ ਦੀ ਜਿਹੜੀ ਟੀਮਾਂ ਸੀਗੀਆਂ, ਉਹਨਾਂ ਨੇ ਦੋ ਜਿਹੜੇ ਦਵਿੰਦਰ ਬੰਬੀਹਾ ਗੈਂ*ਗ ਦੇ ਨੋਟੋਰੀਅਸ ਸ਼ੂਟਰ ਨੇ, ਉਹਨਾਂ ਨੂੰ ਇਨਫੋਰਮੇਸ਼ਨ ਦੇ ਬੇਸ ਤੇ ਉਹਨਾਂ ਦਾ ਪਿੱਛਾ ਕੀਤਾ ਤੇ ਉਹਨਾਂ ਨੂੰ ਸਰੈਂਡਰ ਕਰਨ ਲਈ ਜਦੋਂ ਰੋਕਿਆ ਗਿਆ ਤੇ ਕਿਹਾ ਗਿਆ, ਤੇ ਉਹਨਾਂ ਨੇ ਦੋਨੇ ਜਿਹੜੇ ਦੋਸ਼ੀ ਸੀਗੇ, ਉਹਨਾਂ ਨੇ ਟੋਟਲ ਪੰਜ ਰੌਂਦ ਪੁਲਿਸ ਪਾਰਟੀ ਤੇ ਫਾਇਰ ਕੀਤੇ। ਤੇ ਲਾਈਵ ਐਕਸਚੇਂਜ ਆਫ ਫਾਇਰ ਦੇ ਦੌਰਾਨ ਪੁਲਿਸ ਪਾਰਟੀ ਨੇ ਬੜੀ ਰਿਸਟ੍ਰੇਂਟ ਦਾ ਪ੍ਰਦਰਸ਼ਨ ਕਰਦੇ ਹੋਏ ਜਦੋਂ ਰਿਟੈਲੀਏਟਰੀ ਫਾਇਰ ਕੀਤਾ ਤੇ ਦੋਨਾਂ ਨੂੰ ਲੋਅਰ ਬਾਡੀ 'ਚ ਬੁਲਟ ਇੰਜਰੀ ਹੋਈ ਹੈ। ਇੱਥੇ ਮੈਂ ਦੱਸਣਾ ਚਾਹਾਂਗਾ ਕਿ ਰਿਟੈਲੀਏਟਰੀ ਫਾਇਰ ਇਸ ਕਰਕੇ ਕਰਨਾ ਪਿਆ ਕਿਉਂਕਿ ਦੋਨੇ ਕ੍ਰਿਮੀਨਲਸ ਜਿਹੜੇ ਆ ਫਰਾਰ ਹੋਣ ਦੀ ਕੋਸ਼ਿਸ਼ ਕਰਦੇ ਹੋਏ ਪੁਲਿਸ ਪਾਰਟੀ ਤੇ ਤਾਬੜਤੋੜ ਫਾਇਰਿੰਗ ਕਰ ਰਹੇ ਸੀ ਪੰਜ ਰਾਉਂਡ, ਤੇ ਦੋਨਾਂ ਤੋਂ ਤੀਹ ਦੇ ਸਟਾਰ ਪਿਸਟਲ ਜਿਹੜੇ ਨੌਂ ਐਮ ਐਮ ਦੇ ਰਾਉਂਡ ਵੀ ਬਰਾਮਦ ਹੋਏ ਆ ਤੇ ਦੋ ਪਿਸਟਲ ਬਰਾਮਦ ਹੋਏ ਆ। ਮੋਟਰਸਾਈਕਲ ਇਹਨਾਂ ਨੇ, ਮੈਨੂੰ ਪੂਰਾ ਸ਼ੱਕ ਆ ਕਿ ਚੋਰੀ ਕੀਤਾ ਹੋਣਾ। ਤੇ ਮੁੱਢਲੀ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਦਵਿੰਦਰ ਬੰਬੀਹਾ ਗੈਂ*ਗ ਦੇ ਇਸ਼ਾਰਿਆਂ ਤੇ ਇਹਨਾਂ ਨੇ ਪਟਿਆਲਾ ਰਾਜਪੁਰਾ ਏਰੀਆ ਦੇ ਕਿਸੇ ਵਪਾਰੀ ਦੀ ਕੋਈ ਵੱਡੀ ਵਾਰਦਾਤ ਨੂੰ ਪਹਿਲਾਂ ਮਤਲਬ ਫਿਰੌਤੀ ਮੰਗਦੇ ਸੀ ਉਹਦੇ ਤੋਂ, ਤੇ ਕਿਉਂਕਿ ਉਹਦੇ ਵੱਲੋਂ ਇਨਕਾਰੀ ਸੀਗੀ ਤੇ ਇਸ ਕਰਕੇ ਉਹਨੂੰ ਇਹਨਾਂ ਨੇ ਟਾਰਗੇਟ ਕਰਨਾ ਸੀ। ਤੇ ਮੈਂ ਦੱਸਣਾ ਚਾਹਾਂਗਾ ਕਿ ਇਹਨਾਂ ਦੀ ਅਰੈਸਟ ਜਾਬਤੇ ਅਨੁਸਾਰ ਕਰਕੇ ਪਟਿਆਲਾ police ਨੇ ਜਿਹੜੀ ਕੋਈ ਅੱਗੇ ਟਾਰਗੇਟ ਕਿਲਿੰਗ ਹੋਣੀ ਸੀ ਉਹਨੂੰ ਵੀ ਟਾਲਿਆ ਆ। ਤੇ ਸਾਰੇ ਗੈਂਗਸਟਰਸ ਨੂੰ ਸਖਤ ਸੁਨੇਹਾ ਆ ਜੀ ਕਿ ਮਾਨਯੋਗ ਡੀਜੀਪੀ ਪੰਜਾਬ ਦੇ ਬਿਲਕੁਲ ਕਲੀਅਰ ਡਾਇਰੈਕਸ਼ਨਸ ਨੇ, ਕਿਸੇ ਵੀ ਪ੍ਰਕਾਰ ਦੇ ਗੈਂਗਸਟਰ ਜਾਂ ਕ੍ਰਿਮੀਨਲ ਦੀ ਕੋਈ ਵੀ ਐਕਟੀਵਿਟੀ ਬਰਦਾਸ਼ਤ ਨਹੀਂ ਕੀਤੀ ਜਾਊਗੀ ਤੇ ਪਟਿਆਲਾ police ਹਮੇਸ਼ਾ ਮੁਸਤੈਦੀ ਨਾਲ ਆਪਣੇ ਜਿਹੜੇ ਅੱਗੇ ਵੀ ਆਪਰੇਸ਼ਨਸ ਨੂੰ ਅੰਜਾਮ ਦਿੰਦੀ ਰਹੂਗੀ।
ਇਹਨਾਂ ਦੇ ਪਹਿਲਾਂ ਵੀ ਕੋਈ ਪਰਚੇ ਸੀਗੇ ਜੀ?
ਸਰ, ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਲਿੰਕ ਰੋਡ ਸੁਣਿਆ ਇਹਨਾਂ ਨੇ ਵੀ ਪੁਲਿਸ ਤੋਂ ਬਚੀ
ਹਾਂਜੀ, ਇਹ ਨਹੀਂ ਜੀ, ਇਹ ਚੇਸ ਕਰਦੇ ਕਰਦੇ ਇਹਨਾਂ ਨੂੰ ਅੰਦਰ ਇਹ ਰਾਵਾਂ ਦਾ ਪਤਾ ਸੀਗਾ, ਕਿਉਂਕਿ ਇੱਕ ਮੁੰਡਾ ਸੈਫਦੀਪੁਰ ਦਾ ਆ, ਇੱਕ ਨਾਭੇ ਦਾ, ਤੇ ਵਾਰਦਾਤ ਨੂੰ ਇਹਨਾਂ ਨੇ ਰਾਜਪੁਰਾ ਏਰੀਆ 'ਚ ਅੰਜਾਮ ਦੇਣਾ ਸੀ, ਬਟ police ਪਾਰਟੀ ਤੋਂ ਜਦੋਂ ਚੇਸ ਹੋ ਰਿਹਾ ਸੀ ਤੇ ਇੱਧਰ ਇਹਨਾਂ ਨੇ ਇਹ ਰੂਟ ਲਿਆ ਤੇ ਉਸ ਤੋਂ ਬਾਅਦ ਇਹਨਾਂ ਨੂੰ ਰਿਟੈਲੀਏਟਰੀ ਫਾਇਰ 'ਚ ਜਿਹੜਾ ਆ
ਜੀ।
ਇਹਨਾਂ ਤੇ ਸਰ
ਡਿਸਆਰਮ ਕੀਤਾ ਗਿਆ।
ਸਰ, ਕਿਹੜੇ ਕਿਹੜੇ ਕੇਸ ਪਹਿਲਾਂ ਇਹਦੇ ਉੱਤੇ ਉੱਪਰ
ਪਹਿਲਾਂ ਵੀ ਪਰਚੇ ਸੀਗੇ ਜੀ?
ਹਾਂਜੀ, ਜਿਹੜਾ ਮੱਖਣ ਆ ਜੀ ਸੈਫਦੀਪੁਰ ਦਾ, ਉਹਦੇ ਉੱਪਰ ਸੱਤ ਮੁਕੱਦਮੇ ਦਰਜ ਨੇ ਕਤਲ ਦੇ, ਇਰਾਦਾ ਕਤਲ ਦੇ, ਤੇ ਦੋ ਹਜ਼ਾਰ ਅਠਾਰਾਂ 'ਚ ਜਿਹੜਾ ਪੈਟਰੋਲ ਪੰਪ ਤੇ ਡਬਲ ਮਰਡਰ ਹੋਇਆ ਸੀ ਉਹਦੇ 'ਚ ਵੀ ਇਹ ਦੋਸ਼ੀ ਸੀਗਾ, ਹਾਰਡਕੋਰ ਕ੍ਰਿਮੀਨਲ ਆ, ਤੇ ਸੱਤ ਮੁਕੱਦਮੇ ਇਹਦੇ ਤੇ ਦਰਜ ਆ।
ਦਰਜ ਸੀਗੇ ਜੀ ਇਹਨਾਂ ਦੋਨਾਂ ਦੇ?
ਤੇ ਜਿਹੜਾ ਬਾਦਸ਼ਾਹ ਸੀਗਾ ਉਹਦੇ ਤੇ ਵੀ ਲੁੱਟਾਂ ਖੋਹਾਂ ਤੇ ਕਤਲ ਦੇ, ਉਹਦੇ ਤੇ ਵੀ ਬਾਕੀ ਜਿਹੜੇ ਮੁਕੱਦਮੇ ਆ, ਦੋ ਮੁਕੱਦਮੇ ਉਹਦੇ ਤੇ ਵੀ ਦਰਜ ਨੇ। ਦੋਨੇ ਅਪਰਾਧੀਆਂ ਦਾ ਕ੍ਰਿਮੀਨਲ ਪਿਛੋਕੜ ਹੈਗਾ ਤੇ ਦੋਨੇ ਡਾਇਰੈਕਟ ਲਿੰਕੇਜ 'ਚ ਸੀਗੇ ਦਵਿੰਦਰ ਬੰਬੀਹਾ ਗੈਂਗ ਨਾਲ। ਤੇ ਸਾਨੂੰ ਖਦਸ਼ਾ ਇਹ ਆ ਕਿ ਜਿਹੜੇ ਵੈਪਨ ਨੇ ਉਹ ਵੀ ਗੈਂਗ ਵੱਲੋਂ ਹੀ ਇਹਨਾਂ ਨੂੰ ਪ੍ਰੋਵਾਈਡ ਕਰਾਏ ਗਏ ਸੀ ਤੇ ਇਹਨਾਂ ਨੇ ਕੋਈ ਨਾ ਕੋਈ ਟਾਰਗੇਟ ਕਿਲਿੰਗ ਕਰਨੀ ਸੀ ਜਿਹਨੂੰ ਪ੍ਰੋਐਕਟਿਵਲੀ ਟਾਲਿਆ ਜਾ ਸਕਿਆ।
ਜ਼ਮਾਨਤ ਤੇ ਕੋਈ ਬਾਹਰ ਸੀਗੇ ਸਰ ਇਹ ਜਾਂ ਕਿਵੇਂ?
ਉਹ ਅਸੀਂ ਵੈਰੀਫਾਈ ਕਰਾ ਰਹੇ ਹਾਂ ਜੀ।